ਮਿੱਤਰੋ, ਅੱਜ ਤੁਹਾਡੇ ਲਈ ਇੱਕ ਹੋਰ ਅਲੱਗ ਤਰ੍ਹਾਂ ਦਾ ਫਰਸ਼ ਲੈ ਕੇ ਆਏ ਆਂਗੇ ਨਾ, ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸੋ ਵੀ ਕਿਵੇਂ ਲੱਗਿਆ ਨਾ। ਤੇ ਤੁਹਾਨੂੰ ਖਰਚਾ ਗੱਲਾਂ ਵੀ ਸਾਰਾ ਕੁਝ ਦੱਸਾਂਗੇ ਵੀਡੀਓ ਦੇ ਐਂਡ ਤੱਕ, ਵੀਡੀਓ ਨੂੰ ਪੂਰੀ ਦੇਖ ਲਿਓ। ਤੇ ਆਹ ਇੱਟ ਆ ਜਿਹੜੀ ਅੱਜ ਸਪੈਸ਼ਲ, ਜਿਹੜੀ ਆਪਣੀ ਮਸ਼ੀਨੀ ਕਹਿ ਦਿੰਦੇ ਆ, ਮਸ਼ੀਨੀ ਇੱਟ ਆ, ਉਹ ਇੱਟ ਦਾ ਫਰਸ਼ ਆ। ਪਹਿਲਾਂ ਦੂਜੀ ਸਿੰਪਲ ਇੱਟ ਦਾ ਲੱਗਿਆ ਸੀ ਤੇ ਮਸ਼ੀਨੀ ਇੱਟ ਦਾ, ਹਨਾ ਮਿਸਤਰੀ?
ਹਾਂਜੀ।
ਤੇ ਮਿਸਤਰੀ ਆਪਣੇ ਨਾਲ ਜਾਮਣ ਹੋਊਗਾ, ਪਿੰਡ ਭੈਣੀ ਜੱਸਾ, ਹਨਾ?
ਹਾਂਜੀ।
ਤੇ ਇਸ ਟਾਈਮ ਹੰਡਾਏ ਦੇ ਵਿੱਚ ਖੜੇ ਆ, ਜਿਹੜੇ ਫਰਸ਼ ਲੱਗਿਆ ਆਊਟਲੈਟ ਦੇ ਬਿਲਕੁਲ ਸਾਹਮਣੇ। ਉਹ ਆਊਟਲੈਟ ਰਹਿ ਗਿਆ, ਫੈਕਟਰੀ ਆਊਟਲੈਟ ਜਿਹੜਾ ਆ ਸਾਹਮਣੇ ਫੈਕਟਰੀ ਆਊਟਲੈਟ ਰਹਿ ਗਿਆ, ਉਹ KFC ਵਾਲਾ, ਮੈਕਡੋਨਲਡ ਵਾਲਾ ਦਿਖੀ ਜਾਂਦਾ ਨਾ ਤੁਹਾਨੂੰ, ਤੇ ਉਹਦੇ ਬਿਲਕੁਲ ਸਾਹਮਣੇ ਆ ਬਈ। ਤੇ ਫਰਸ਼ ਆ ਜਿਹੜਾ ਤੁਸੀਂ ਕਹਿੰਦੇ ਵੀ ਆਹ ਇੱਟ ਦੀ ਉਹਦੇ ਨਾਲ ਵੱਧ ਸਫਾਈ ਹੈ ਨਾ?
ਹਾਂਜੀ, ਉਹਦਾ ਬਹੁਤ ਸਫਾਈ ਹੈ।
ਦੂਜੀ ਇੱਟ ਨਾਲੋਂ।
ਹਾਂਜੀ, ਹਾਂਜੀ।
ਤੇ ਮੈਂ ਇੱਟ ਵੀ ਫਿਰ ਮਹਿੰਗੀ ਹੈ ਨਾ?
ਹਾਂਜੀ, ਮਹਿੰਗੀ ਉਦੋਂ ਤਾਂ ਇਹ ਇੱਟ।
ਇਹ ਕਿੰਨੇ ਕੁ ਦੀ ਆ ਜਾਂਦੀ ਇੱਟ ਇਹ?
ਇਹ ਆ ਜਾਂਦੀ ਹੈ ਜੀ 9300 ਦੀ 1000 ਆਈ।
9300 ਦੀ 1000 ਇੱਟ ਆ ਇਹ।
ਹਾਂਜੀ।
ਠੀਕ ਹੈ। ਤੇ ਇੱਟ ਦੀ ਸਫਾਈ ਵੀ ਜਿਹੜੀ ਪੂਰੀ ਜ਼ਿਆਦਾਤਰ ਹੈ ਨਾ, ਪੂਰੀ ਫੁੱਲ ਆ ਦੂਜੀ ਨਾਲੋਂ।
ਫੁੱਲ, ਹਾਂਜੀ, ਹਾਂਜੀ।
ਆਹ ਦੇਖੋ ਮਿੱਤਰੋ, ਸਫਾਈ ਇੱਟ ਦੀ ਨਾ। ਤੇ ਆਹ ਇੱਟ ਆ ਹੈ ਨਾ ਇਹ?
ਹਾਂਜੀ।
ਠੀਕ ਆ।
ਇਹ ਮਸ਼ੀਨੀ ਇੱਟ ਹੁੰਦੀ ਆ।
ਇਹ ਮਸ਼ੀਨੀ ਇੱਟ ਆ ਗਈ।
ਹਾਂਜੀ।
ਠੀਕ ਆ, ਇਹ ਫਿਰ ਘੱਟ ਘੱਟ ਲਾਉਣੇ ਹੋਗੇ?
ਹਾਂਜੀ, ਹਾਂਜੀ।
ਠੀਕ ਆ। ਤੇ ਇਹ ਕਿੰਨੇ ਫੁੱਟ ਏਰੀਆ ਫਿਰ ਆਪਣਾ ਇਹ?
ਇਹ 7000 ਫੁੱਟ ਏਰੀਆ ਜੀ।
7000 ਫੁੱਟ ਸਾਰਾ ਉਹ ਤੱਕ ਸਾਰੀ ਕੋਠੀ 'ਚ ਹੀ ਲਾਉਣਾ?
ਹਾਂਜੀ, ਹਾਂਜੀ, ਪਿੱਛੇ ਸਾਰੀ ਲਾਉਣਾ ਗਾ।
ਠੀਕ ਆ, ਫਿਰ ਖਰਚਾ ਨਹੀਂ ਬਾਹਲਾ ਆ ਜੂ ਇਹ ਤੇ?
ਖਰਚਾ ਤਾਂ ਐ ਮੰਨੋ ਜੀ 80 ਕੁ ਰੁਪਏ ਫੁੱਟ ਢਲਦਾ ਹੈਗਾ।
80 ਕੁ ਰੁਪਏ ਫੁੱਟ ਢਲਦਾ ਗਾ।
ਹਾਂ, ਕੰਪਲੀਟ ਹੋ ਕੇ।
ਕੰਪਲੀਟ ਹੋ ਕੇ।
ਹਾਂ, 80 ਰੁਪਏ ਫੁੱਟ।
ਠੀਕ ਹੈ, ਪਰ ਜਿਹਨੇ ਫਰਸ਼ ਲਵਾਉਣਾ ਫਿਰ ਖਰਚਾ ਨਹੀਂ ਦੇਖਦਾ।
ਖਰਚਾ ਨਹੀਂ ਦੇਖਦਾ ਜੀ ਜਿਹਨੇ।
ਹੈਨਾ? ਵੀ ਜੋ ਘੱਟ ਖਰਚਾ ਕਰਨਾ ਇਹ ਤੇ ਕਾਲਾ ਸੀਮੈਂਟ ਪਾ ਦੇਵੇ।
ਕਾਲਾ ਸੀਮੈਂਟ ਪਾ ਜੂਗਾ।
ਕਾਲਾ ਸੀਮੈਂਟ ਦੂਜੀ ਇੱਟ ਲੱਗ ਜੂਗੀ।
ਪਾ ਲੱਗ ਜੂ। ਹਾਂ, ਭੱਠੇ ਵਾਲੀ ਇੱਟ ਲੱਗ।
ਜੇ ਮਹਿੰਗੀ ਇੱਟ ਲਾਉਣ ਨਾਲੋਂ। ਇਹ ਹੁਣ ਜੇ ਕਹਿੰਦੇ ਬਾਪੂ ਕਹਿੰਦਾ ਵੀ ਖਰਚਾ ਜਿੰਨਾ ਮਰਜ਼ੀ ਆ ਜਾਏ, ਕਹਿੰਦਾ ਖਰਚਾ ਨਹੀਂ ਦੇਖਣਾ ਆਪਾਂ ਨੇ। ਤੇ ਇੱਟ ਕੰਮ ਦੇਖਣਾ ਹੈਗਾ।
ਕੰਮ ਦੇਖਣਾ।
ਤੇ ਇੱਕ ਇੱਟ ਆ ਜਿਹੜੀ, ਇੱਟ ਆ ਗਈ, ਇੱਟ ਆ ਜਿਹੜੀ ਤੁਹਾਡੇ ਸਾਹਮਣੇ ਆ ਮਿੱਤਰੋ, ਮਸ਼ੀਨੀ ਇੱਟ ਆ ਗਈ ਇਹ। ਤੇ ਉਹ ਦੂਜੀ ਆਪਣੀ 5800 ਰੁਪਏ ਨੂੰ ਆ, ਇਹ 9300 ਨੂੰ 1000 ਇੱਟ ਹੈ ਨਾ।
ਹਾਂਜੀ, ਹਾਂਜੀ।
ਫਰਕ ਆ ਬਹੁਤ, 3 ਜਾਂ 3500 ਰੁਪਏ ਦੇ ਲਗਭਗ ਫਰਕ ਹੈਗਾ।
ਹਾਂ।
ਇੱਟ ਦਾ ਇਹਦਾ।
ਫਰਕ ਹੈਗਾ।
ਠੀਕ ਆ। ਤੇ ਲੈ 9000 ਫੁੱਟ ਏਰੀਆ ਇਹ ਬਗਲਣਾ ਗਾ। ਤੇ ਡਿਜ਼ਾਈਨ ਅਲੱਗ ਤਰ੍ਹਾਂ ਦੇ ਨਾ ਆਈ ਇਹਦੇ 'ਚ ਹੋਰ ਹੈ ਨਾ।
ਇਹ ਅਲੱਗ ਆ ਵੀਰੇ।
ਠੀਕ ਆ।
ਉਹ ਅਲੱਗ ਹੈਗਾ।
ਆਹ ਅਲੱਗ ਆ ਗਿਆ ਇਧਰ ਛੋਟਿਆਂ 'ਚ।
ਤਿੰਨੇ ਅਲੱਗੋ ਅਲੱਗ ਨੇ।
ਠੀਕ ਆ। ਇਹ ਫਿਰ ਜਿਹੜੀ ਇੱਟ ਦਾ ਫਿਰ ਆਪਾਂ ਨੂੰ ਕਿਵੇਂ ਪਤਾ ਲੱਗਿਆ ਵੀ ਇੱਟ ਕਿਵੇਂ ਆਹ ਇੱਟ ਵਧੀਆ ਰਹੂਗੀ?
ਇਹਦੀ ਸਫਾਈ ਵਧੀਆ ਆਉਂਦੀ ਹੈ ਜੀ ਉਹਦੇ ਨਾਲੋਂ।
ਉਹਦੇ ਨਾਲੋਂ ਸਫਾਈ ਵੱਧ ਆਉਂਦੀ ਆ।
ਹਾਂ, ਸਫਾਈ ਵੱਧ ਆਉਂਦੀ ਆ।
ਠੀਕ ਆ।
ਹੋਊਗੀ, ਉਦੋਂ ਦੁੱਗਣੀ ਸਫਾਈ ਆਉਂਦੀ ਉਹਦੇ ਨਾਲ।
ਰਗੜਾਈ ਕਰਕੇ ਉਹਦੇ ਨਾਲੋਂ ਦੁੱਗਣੀ ਸਫਾਈ ਆਉਂਦੀ ਆ।
ਹਾਂਜੀ।
ਠੀਕ ਆ। ਆਹ ਡਿਜ਼ਾਈਨ ਬਹੁਤ ਘੈਂਟ ਆ ਨਾ ਫੁੱਲ ਯਾਰ ਇਹਦੇ ਵਿੱਚ।
ਇਹ ਕੈਨੇਡਾ 'ਚ ਭੇਜਿਆ ਉਹਨਾਂ ਨੇ।
ਹੈਂ?
ਕੈਨੇਡਾ 'ਚ ਭੇਜਿਆ ਸੀ ਇਹਨਾਂ ਨੇ।
ਅੱਛਾ।
ਇਹ ਬਾਈ ਦਾ ਮੁੰਡਾ ਗਿਆ ਨਾ।
ਠੀਕ ਆ, ਕੈਨੇਡਾ।
ਕੈਨੇਡਾ, ਉੱਥੋਂ ਭੇਜਿਆ ਸੀ ਇਹਨਾਂ ਨੇ ਕੱਲ੍ਹ ਪਰਸੋਂ ਸਾਨੂੰ।
ਠੀਕ ਆ, ਵੀ ਕਹਿੰਦੇ ਇਸ ਤਰ੍ਹਾਂ ਦਾ ਉੱਥੇ ਫਿਰ ਬਣਿਆ ਹੋਇਆ ਸੀ ਇਹ?
ਹਾਂ, ਇਹ ਬਣਿਆ ਹੋਇਆ ਉੱਥੇ।
ਠੀਕ ਆ।
ਇਹਦੇ ਨਾਲ ਦੇ ਫੋਟੋ ਖਿੱਚ ਕੇ ਭੇਜੀ ਸਾਨੂੰ।
ਠੀਕ ਆ, ਫਿਰ ਉਵੇਂ ਜੋਕਰ ਕਾਪੀ ਇੱਥੇ ਕਰਤੀ ਇੰਡੀਆ 'ਚ।
ਹਾਂ।
ਘੱਟ ਨਹੀਂ ਰਹਿ ਗਿਆ ਕੈਨੇਡਾ ਨਾਲੋਂ ਹੁਣ ਇੰਡੀਆ ਵੀ।
ਇੰਡੀਆ ਵੀ, ਹਾਂ।
ਹੈਨਾ, ਪੰਜਾਬ ਵਾਲੇ ਘੱਟ ਨਹੀਂ ਰਹੇ, ਉੱਥੇ ਵੀ ਉਹੀ ਪੰਜਾਬ ਬਣ ਗਿਆ, ਇੱਥੇ ਤਾਂ ਹੈਗਾ ਹੀ ਹੈਗਾ ਪੰਜਾਬ ਸੀਗਾ। ਤੇ ਫਿਰ ਇਹਦੇ ਮਿਹਨਤ ਦਾ ਤਾਂ ਹੁਣ ਮੁੱਲ ਹੀ ਕੋਈ ਨਹੀਂ ਹੈ ਨਾ, ਮਿਹਨਤ ਦਾ ਤਾਂ।
ਤਾਂ ਕੋਈ ਮੁੱਲ ਨਹੀਂ।
ਇੱਟ ਵੀ ਬਹੁਤ ਖਰਾਬ ਹੁੰਦੀ ਹੈ ਨਾ ਯਾਰ।
ਇੱਟ ਤਾਂ ਜੀ ਫਿਰ ਆਹ ਚੀਜ਼ ਵੀ ਦੇਖੋ ਬਣੀ ਹੋਈ ਸੀ।
ਕਹਿੰਦਾ ਇੱਟ ਖਰਾਬ ਕੰਨੀ ਨਾ ਝਾਕੋ ਹੈ, ਆਹ ਚੀਜ਼ ਕੰਨੀ ਦੇਖੋ ਇੱਧਰ।
ਕੰਮ ਕੰਨੀ ਦੇਖੋ।
ਕੰਮ ਕੰਨੀ ਦੇਖੋ। ਤੇ ਉਹ ਤੇ ਉਧਰ ਇੱਟਾਂ ਮਿਸਤਰੀ ਲਾਈ ਜਾਂਦਾ ਨਾਲ ਹੁੰਦੇ। ਤੇ ਆਹ ਡੱਬੀ ਫਿਰ ਜਦੋਂ ਭਰ ਗਈ ਸੀਮੈਂਟ ਦੇ ਨਾਲ, ਇਹਦਾ ਗੱਲਬਾਤ ਅਲੱਗ ਹੋ ਜੂ ਆਹ ਫਰਸ਼ ਨਾਲੋਂ।
ਹਾਂਜੀ, ਪੂਰਾ ਸਿਰਾ ਲੱਗੂ।
ਸਿਰਾ ਹੋ ਜੂ ਨਾ। ਫਿਰ ਮੈਨੂੰ ਐਂ ਲੱਗਦਾ ਵੀ ਆਹ ਵੀ ਨਾ ਕਹਿਣ ਪੱਟ ਕੇ ਲਾਉਣਾ ਗਾ।
ਸਲਾਹ ਜੀ ਕਰੀ ਜਾਂਦੇ ਨੇ।
ਹੈਂ?
ਸਲਾਹ ਕਰੀ ਜਾਂਦੇ ਨੇ, ਖਰਾਬ ਹੋ ਗਿਆ ਵੀ ਪੱਟ ਕੇ ਆਪਾਂ ਇਹਦੇ ਮੂਹਰੇ ਮੂਹਰੇ ਲਾ ਦਾਂਗੇ।
ਠੀਕ ਆ, ਇਹਦੇ ਵਿੱਚ?
ਹਾਂ, ਸਾਰੇ ਆਹ।
ਠੀਕ ਆ। ਤੇ ਜਿਵੇਂ ਬਾਈ ਹੁਣ ਪਹਿਲਾਂ ਆਪਾਂ ਨੂੰ ਵੀਡੀਓ 'ਚ ਕਹਿੰਦਾ ਸੀ ਨਾ, ਜਿਵੇਂ ਆਹ ਮਿਸਤਰੀ ਕਹਿੰਦਾ ਸੀ ਵੀ ਪਾਣੀ ਦਾ ਬਹੁਤ ਉਹ ਆ, ਜਦੋਂ ਨਾਲ ਹੁੰਦੇ ਧੋਈ ਜਾਂਦੇ ਆ, ਨਾਲ ਦੀ ਨਾਲ ਸੁੱਕੀ ਜਾਂਦਾ।
ਸੁੱਕੀ ਜਾਂਦਾ ਪਾਣੀ।
ਮਿੰਟ ਕੁ ਬਾਅਦ ਆਈਂ ਨਾਲ ਦੀ ਨਾਲ ਮਾਂਜਾ ਲੰਘ ਗਿਆ, ਨਾਲ ਦੀ ਨਾਲ ਸੁੱਕ ਜਾਂਦਾ ਨਾ ਮਿਸਤਰੀ।
ਨਾਲ ਹੀ ਨਾਲ ਹੀ ਸੁੱਕ ਜਾਂਦਾ ਇਹ।
ਠੀਕ ਆ। ਆਹ ਇਹ ਚ ਅਲੱਗ ਤਰ੍ਹਾਂ ਦਾ ਨਾ।
ਇਹ ਅਲੱਗ ਆ ਗਾ।
ਠੀਕ ਆ। ਇਹਦੇ ਵਿੱਚ ਆ ਫਿਰ ਉਵੇਂ ਕੱਟ ਕੱਟ ਉਹ ਲਾਤੇ ਹੈ ਡਿਜ਼ਾਈਨ, ਜਿਵੇਂ ਜਿਵੇਂ ਫੋਟੋ ਆਈਆਂ।
ਜਿਵੇਂ ਫੋਟੋਆਂ ਆਈਆਂ ਮਿਸਤਰੀ ਲਾਈ ਗਏ ਬਸ।
ਬਾਹਰੋਂ। ਠੀਕ ਆ। ਇੱਥੇ ਪਹਿਲਾਂ ਬੁਆ ਉਹ ਸੀ ਨਾ ਉੱਚਾ ਨੀਵਾਂ ਥਾਂ ਜਾਂ ਫਿਰ ਇਹ ਉਵੇਂ ਹੀ ਰੱਖਦਾ ਢਾਲ ਚ।
ਹਾਂ, ਨਹੀਂ ਤਾਂ ਮਿੱਟੀ ਕੱਢ ਵੀ ਦਿੰਦੇ ਇਹ ਚੋਂ, ਬਰਾਬਰ ਕਰ ਦਿੰਦੇ।
ਠੀਕ ਆ।
ਪਾਈਪ ਪਾਏ ਹੋਣੇ ਤਾਂ ਡੱਗ ਨੇ ਇੱਥੇ।
ਐਂ ਵੀ ਠੀਕ ਆ, ਚੱਲ ਆ ਉੱਚਾ ਨੀਵਾਂ ਇਧਰ ਨੂੰ ਓਕੇ ਹੋ ਗਿਆ। ਠੀਕ ਆ। ਤੇ ਹੋਰ ਕੋਈ ਖਾਸੀਅਤ ਗੱਲਬਾਤ ਕੋਈ?
ਖਾਸੀਅਤ ਤਾਂ ਗੱਲਬਾਤ ਐ ਜੀ ਵੀ ਇਹ ਲੋਕ ਇੱਟ ਨਾਲੋਂ ਪੂਰੀ ਵਧੀਆ ਚੀਜ਼, ਉਦੋਂ ਵਧੀਆ ਗਈ ਹੈ।
ਹਾਂ, ਜਿਵੇਂ ਟਾਇਲ ਆ, ਟਾਇਲ ਦਾ ਵੀ ਲੋਟ ਆ ਜਾਂਦਾ ਇਹ?
ਹਾਂ, ਟਾਇਲ ਦਾ ਵੀ ਆ ਜੀ ਲੋਟ ਤਾਂ।
ਠੀਕ ਆ, ਮੋਟੀ ਦਾ ਵੀ ਆ ਜਾਂਦਾ ਤੇ ਆਹ ਇੱਟ ਦਾ ਵੀ ਆ ਜਾਂਦਾ।
ਟਾਇਲ ਦਾ ਵੀ ਆ।
ਤੇ ਇਹ ਮੀਡੀਅਮ ਸਾਈਜ਼ ਆ ਗਿਆ ਨਾ, ਤਾਂ ਟਾਇਲ ਨਾਲੋਂ ਮੋਟੀ ਆ ਤੇ ਵੱਡੀ ਨਾਲੋਂ ਪਤਲੀ ਥੋੜੀ।
ਹੈਗੀ, ਹਾਂ, ਮੀਡੀਅਮ ਸਾਈਜ਼ ਹੈ।
ਮੀਡੀਅਮ ਸਾਈਜ਼ ਆ। ਤੇ ਉਹ ਕਟਰ ਦੇ ਨਾਲ ਵੜ ਵੜ ਉਵੇਂ ਜੁੱਕਰ ਗਿੱਟੀਆਂ ਮਤਾ ਕਦੇ ਖਰਾਬ ਕਰਤੀਆਂ ਬਾਹਲੀ ਜ਼ਿਆਦਾ ਇੱਟ ਯਾਰ।
ਨਹੀਂ, ਕਿਹੜੀ ਉਹ ਵੇਸਟ ਨਹੀਂ ਜਾਂਦੀ ਜਿਹੜੀ, ਉਹ ਹੁੰਦਾ ਨਾਲ ਹੀ ਲੱਗ ਜਾਂਦੀ ਨੂੰ।
ਠੀਕ ਆ, ਆਹ ਚੀਜ਼ ਵੀ ਕੰਮ 'ਚ ਆ ਜਾਂਦੀ ਆ ਜਿਹੜੀ ਆਹ ਕੱਟੀ ਹੁੰਦੀ ਆ।
ਹਾਂ, ਜਿਵੇਂ ਆਹ ਚੀਜ਼ ਆ ਗਈ।
ਠੀਕ ਆ, ਜਿਵੇਂ ਆਹ ਵੀ ਡਿਜ਼ਾਈਨ 'ਚ ਪੈ ਜਾਂਦਾ ਸਾਰਾ।
ਡਿਜ਼ਾਈਨ 'ਚ ਪੈ ਜਾਂਦੇ ਆ ਚੀਜ਼ਾਂ ਦੇ।
ਠੀਕ ਆ।
ਨਾਲੋਂ ਵੱਢਦੇ ਆ ਇੱਟ ਦੇ ਆਪਾਂ।
ਹਾਂ, ਵੇਸਟ ਨਹੀਂ ਜਾਂਦੀ ਮਤਲਬ ਕਿ ਬਹੁਤ ਘੱਟ। ਹਾਂ।
ਇੱਥੋਂ ਐ ਵੱਢੀ ਗਈ, ਇਹੀ ਨਾਲ ਲੱਗ ਜਾਣੀ ਇਹ ਵੀ।
ਠੀਕ ਆ।
ਵੀ ਵੇਸਟ ਨਹੀਂ ਜਾਂਦੀ ਕੋਈ।
ਇਹ ਵੀ ਡਿਜ਼ਾਈਨ 'ਚ ਜਾ ਵੜਦੀ ਆ।
ਹਾਂ, ਜਿਵੇਂ ਆਹ ਦੇਖੋ, ਜਿਵੇਂ ਉਹ ਕੱਟੀ ਸੀ ਕੰਨੀ ਆਪਣੀ, ਇੱਧਰ ਲੱਗ ਗਈ ਆ, ਇਹ 'ਚ ਲੱਗ ਗਈ ਆ।
ਠੀਕ ਆ, ਇਹ ਇੱਥੇ ਲੱਗ ਗਈ।
ਇਹ ਇੱਥੇ ਲੱਗ ਗਈ ਆ।
ਇਹਦਾ ਡਿਜ਼ਾਈਨ ਅਲੱਗ ਪੈ ਜਾਂਦਾ ਵੀ ਮਤਲਬ ਕਿ ਜਿਵੇਂ ਆਪਾਂ ਕਹਿੰਦੇ ਵੀ ਵੇਸਟ ਪਈ ਆ, ਵੇਸਟ ਨਹੀਂ ਹੈਗੀ, ਸਾਰੀ ਕੰਮ ਆ ਜਾਂਦੀ ਆ।
ਸਾਰੀ ਕੰਮ ਆ ਜਾਂਦੀ ਆ।
ਮਤਲਬ ਕਿ ਵੱਢ ਕੇ ਡਿਜ਼ਾਈਨ ਬਣ ਜਾਂਦਾ ਅਲੱਗ-ਅਲੱਗ ਤਰ੍ਹਾਂ ਦੇ।
ਹਾਂ।
ਠੀਕ ਆ, ਲੈ ਮਿੱਤਰੋ, ਬਾਕੀ ਮਿਸਤਰੀ ਦਾ ਨੰਬਰ ਆਪਾਂ ਸਕਰੀਨ 'ਤੇ, ਮਿਸਤਰੀ ਬੋਲ ਵੀ ਦੇ ਕੇਰਾਂ।
95010 46571।
46571। ਜਿਹੜੇ ਵੀਰ ਨੇ ਫਰਸ਼ ਲਵਾਉਣਾ ਤਾਂ ਕੰਟੈਕਟ ਕਰ ਸਕਦਾ ਮਿਸਤਰੀ ਨਾਲ। ਤੇ ਪਿੰਡ ਵੀ ਦੱਸ ਦੇ ਯਾਰ।
ਆਪਣਾ ਭੈਣੀ ਜੱਸਾ ਵੀਰੇ।
ਭੈਣੀ ਜੱਸਾ।
ਹਾਂ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਇਸ ਟਾਈਮ ਆ ਕਿੱਥੇ ਆਪਾਂ ਹੰਡਿਆਏ ਦੇ ਵਿੱਚ ਲਵਾ ਰਹੇ?
ਹਾਂਜੀ, ਹੰਡਿਆਏ ਦੇ ਵਿੱਚ ਜੀ।
ਠੀਕ ਆ।
ਇਹ ਆਪਣੇ ਮਹਿਤੇ ਦੇ ਕੋਠੇ ਨੇ ਜੀ।
ਮਹਿਤੇ ਵਾਲਿਆਂ ਦੇ ਕੋਠੇ।
ਹਾਂ, ਉੱਥੇ ਲਾ ਰਹੇ ਹਾਂ।
ਉੱਥੇ ਲਾ ਰਹੇ ਹਾਂਗੇ, ਆਊਟਲੈਟ ਦੇ ਬਿਲਕੁਲ ਸਾਹਮਣੇ।
ਸਾਹਮਣੇ, ਹਾਂਜੀ, ਹਾਂਜੀ।
ਠੀਕ ਆ, ਤੇ ਦੇਖ ਕੇ ਤਸੱਲੀ ਕਰਕੇ ਵੀ ਜਾ ਸਕਦਾ ਨਾ ਜਿਹੜੇ ਬੰਦੇ ਨੇ।
ਜਦੋਂ ਮਰਜ਼ੀ ਆ ਸਕਦਾ ਬੰਦਾ, ਦੇਖ ਸਕਦਾ ਕਿ ਇੱਥੇ ਆ ਕੇ।
ਠੀਕ ਆ।
ਹਾਂ।
ਮੈਂ ਵੀ ਉਧਰੋਂ ਪਾਣੀ ਛਿੜਕ ਕੇ ਫਿਰ ਨਾਲ ਹੁੰਦੇ ਤਰ ਕਰੀ ਜਾਣਾ ਹੈ। ਫਿਰ ਇਹਤੇ ਹੁਣ ਘੋਲੂਆ ਪਊ, ਕੀ ਪਊਗਾ ਤੇ?
ਇਹ 'ਚ ਜੀ ਪਹਿਲਾਂ ਹੁਣ ਆਪਾਂ ਪਾਵਾਂਗੇ ਸੀਮੈਂਟ ਰਲਾ ਕੇ ਕਾਲਾ।
ਕਾਲਾ।
ਬਰੇਤੀ 'ਚ।
ਠੀਕ ਆ।
ਤੇ 1 ਇੰਚ ਡਾਊਨ ਰੱਖ ਦਾਂਗੇ, ਉਹਦੇ ਬਾਅਦ ਚਿੱਟਾ ਜੀਰਾ ਤੇ ਚਿੱਟਾ ਸੀਮੈਂਟ ਉਹ ਭਰਿਆ ਜਾਊ ਇਹ 'ਚ।
ਠੀਕ, ਇਹਦੇ ਵਿੱਚ?
ਇਹਦੇ ਵਿੱਚ।
ਤੇ ਇਹਨਾਂ ਨਾਲ ਹੁਣ ਇਹ 'ਚ ਸੀਮੈਂਟ ਪੈ ਜੂ ਕਾਲਾ।
ਹਾਂ।
ਤੇ ਉਦੋਂ ਬਾਅਦ ਚਿੱਟਾ ਜੀਰਾ ਪੈ ਜੂ।
ਚਿੱਟਾ ਜੀਰਾ ਤੇ ਚਿੱਟਾ ਸੀਮੈਂਟ ਪੈ ਜੂ।
ਠੀਕ ਆ।
ਉਦੋਂ ਬਾਅਦ ਰਗੜਾਈ ਹੋ ਕੇ ਉਦੋਂ ਬਾਅਦ ਮਿੱਤਰੋ ਫੇਰ ਤੁਹਾਨੂੰ ਆਪਾਂ ਵੀਡੀਓ ਦਿਖਾਵਾਂਗੇ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਓ। ਜਿਹੜੇ ਵਿਦਵਾਨ ਕਹਿੰਦੇ ਉਹਦੇ ਖਰਚਾ ਆ ਜਾਂਦਾ ਬਾਅਦ 'ਚ ਬਈ, ਉਹ ਤਾਂ ਦੂਰ ਹੀ ਰਹੋ ਵੀਡੀਓ ਤੋਂ ਨਾ।
ਹਾਂ, ਫਿਰ ਐਂ ਖਰਚਾ ਹੋਵੇ ਚੀਜ਼ ਬਣਦੀ ਹੈਗੀ।
ਤੇ ਖਰਚਾ ਹੋ ਗਈ ਚੀਜ਼ ਬਣਦੀ ਹੈਗੀ। ਖਰਚਾ ਦੇਖ ਕੇ ਨਹੀਂ ਪਏ ਫਰਸ਼ ਲੱਗਦੇ, ਜਿਹਨੇ ਫਰਸ਼ ਲਾਉਣੇ ਉਹ ਖਰਚਾ ਦੇਖਦਾ ਨਹੀਂ।
ਹਾਂ, ਤੇਰੇ ਹੀ ਖਰਚਾ ਹੁੰਦਾ ਮੁੜ ਕੇ ਜ਼ਿੰਦਗੀ ਭਰ ਬੰਦਾ ਚੀਜ਼ ਬਣਦੀ, ਲੋਕ ਵੀ ਦੇਖਦੇ ਨੇ ਵੀ ਚੀਜ਼ ਬਣੀ ਹੈਗੀ।
ਹਾਂ, ਜਿਵੇਂ ਹੁਣ ਉਹ ਫਰਸ਼ ਆ, ਆਹ ਚੀਜ਼ ਆ, ਟਰੈਕਟਰ ਟਰਾਲੀਆਂ ਦੇ ਨਾਲ ਟੁੱਟ ਜਾਂਦਾ। ਗੱਡੀ ਖੜੀ ਹੈ ਜਿਵੇਂ ਤੈਨੂੰ ਟਰੈਕਟਰ ਟਰਾਲੀ ਵਾਲਾ ਆਹ, ਇਹ ਸਾਰਾ ਟੁੱਟਿਆ ਪਿਆ ਰੇ ਪੱਥਰ, ਭੁਰਨ ਭੁਰੀ ਜਾਂਦਾ ਉਧਰੋਂ ਸਾਰਾ। ਤੇ ਇਹਦੇ ਭੁਰਨ ਦਾ ਕੋਈ ਹੋਣੀ ਆ, ਕੁਛ ਮਰਜ਼ੀ ਚੜੀ ਜਾਵੇ।
ਨਾ ਨਾ, ਕੋਈ ਚੱਕਰ ਨਹੀਂ, ਕੁਛ ਮਰਜ਼ੀ ਚੜੀ ਜਾਵੇ ਵੀਰੇ, ਕੁਛ ਮਰਜ਼ੀ ਜਾਵੇ।
ਤੇ ਥੱਲੇ ਵੀ ਠੋਸ ਹੋ ਗਿਆ ਨਾ ਕੰਮ ਇਧਰੋਂ ਬਾਜੇ ਰੋੜੀ ਤੋਂ ਲੈ ਕੇ ਤੇ ਉਦੋਂ ਬਾਅਦ ਫੇਰ ਇੱਥੇ ਹੁਣ ਸੀਮੈਂਟ ਦੋ ਤਰ੍ਹਾਂ ਦਾ ਪੈ ਗਿਆ ਨਾ, ਹੁਣ ਵੀ ਥੱਲੇ ਸੀਮੈਂਟ ਪੈ ਗਿਆ, ਫੇਰ ਦੋ ਇੱਕ ਦਾ ਪੈ ਜਾਊਗਾ, ਢਾਈ ਇੱਕ ਦਾ ਪੈ ਜੂ।
ਹਾਂ, ਥੱਲੇ ਰੂੜੀ ਪਈ ਆ, ਲਾਲ ਰੂੜੀ। ਹਾਂ ਹਾਂ, ਫੇਰ ਵੀ ਸੀਮੈਂਟ ਪੈ ਜਾਣਾ ਤੇ 2.5 ਇੱਕ ਦਾ, 2.5 ਇੱਕ ਦਾ ਪੈ ਜਾਣਾ ਫਿਰ ਇਹ 'ਚ।
ਠੀਕ ਆ, ਉਦੋਂ ਬਾਅਦ ਫਿਰ ਚਿੱਟਾ ਪੈ ਜਾਊਗਾ।
ਚਿੱਟਾ ਸੀਮੈਂਟ ਤੇ ਚਿੱਟਾ ਜੀਰਾ।
ਤਿੰਨ ਪਰਤਾਂ ਹੋ ਗਈਆਂ ਸੀਮੈਂਟ ਦੀਆਂ, ਚਾਰ ਪਰਤਾਂ ਸੀਮੈਂਟ ਦੀਆਂ ਹੋ ਜਾਣਗੀਆਂ, ਉਹਦਾ ਪੂਰਾ ਮਜ਼ਬੂਤ ਕੰਮ ਹੋ ਜੂ ਨਾ।
ਤਿੰਨ ਹੋ, ਚਾਰ ਹੋ ਜਾਣਗੀਆਂ, ਚਾਰ ਪਰਤਾਂ ਹੋਈਆਂ ਸੀਮੈਂਟ ਦੀਆਂ ਵੀਰੇ। ਹਾਂ
ਪਹਿਲਾਂ ਲੌਕਟ ਸੀ, ਉਹ ਲਾਇਆ ਪਿਆ ਢੇਰ ਐ ਪੱਟ ਕੇ।
ਹਾਂ, ਪਹਿਲਾਂ ਲੋਕਟ ਲੱਗੀ ਹੋਈ ਸਾਰੀ, ਉਹ ਸਾਰੀ ਪੱਟ ਕੇ ਢੇਰ ਲਾਤਾ।
ਠੀਕ ਆ, ਉਹ ਪੱਟਤੀ। ਠੀਕ ਆ, ਫਿਰ ਬਾਈ ਉਹਨਾਂ ਨੂੰ ਪਤਾ ਕਿਵੇਂ ਲੱਗਿਆ ਵੀ ਆਪਣੇ ਇਹ ਫਰਸ਼ ਆਏ?
ਇਹ ਵੀ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਤੇ ਉਹ ਤੇ ਸੰਪਰਕ ਕਰਿਆ ਆਪਣਾ ਇਹਨਾਂ ਨਾਲ।
ਹਾਂ, ਠੀਕ ਆ, ਉਹ ਬਾਈਆਂ ਨੇ ਉਹ ਪਹਿਲੇ ਵਾਲੀ ਵੀਡੀਓ ਦੇਖ ਕੇ ਵੀ।
ਹਾਂ ਵੀਡੀਓ, ਹਾਂ, ਪਹਿਲਾਂ ਵਾਲੀ ਵੀਡੀਓ ਦੇਖ ਕੇ
ਤੇ ਕੰਮ ਫਿਰ ਵਧੀਆ ਉਹ ਆਈ ਜਾਂਦੇ ਨੇ ਸਾਈਆਂ ਹੋਰ ਨਾ ਕੰਮ ਦੇ।
ਪੂਰੀਆਂ ਪੂਰੀਆਂ ਆਪਾਂ ਕੱਲ ਸਾਈ ਕਰੀ, ਆਪਣੇ ਇੱਥੇ ਆਈ ਸੀ ਉਹ ਦੇਖਣਾ ਢਿੱਲਵਾਂ ਸਾਈ ਕਰਕੇ ਗਏ ਨੇ।
ਠੀਕ, ਹਾਂ ਠੀਕ ਆ,
ਤੇ ਉਹ ਟੀਚਰ ਲੱਗੇ ਹੋਏ ਦਰਸ਼ਨ ਉਹਨਾਂ ਨੂੰ, ਉਹਨਾਂ ਦਾ ਹੈਗਾ 4000 ਸਕੁਅਰ ਫੁੱਟ ਹੈਗਾ।
ਓਕੇ। ਉਹ ਕਹਿੰਦੇ ਸਾਡਾ ਵੀ ਲਾ ਕੇ ਜਾਓ।
ਹਾਂ, ਕੱਲ ਸਾਈ ਕਰ ਲਈ ਉਹਨਾਂ ਨਾਲ ਆਪਾਂ।
ਠੀਕ ਹੈ। ਲੈ ਮਿੱਤਰੋ, ਮਿਸਤਰੀ ਦਾ ਤੁਹਾਨੂੰ ਨੰਬਰ ਵਗੈਰਾ ਸਾਰਾ ਕੁਝ ਦੇਤਾ ਨਾ ਆਪਾਂ ਨੇ, ਤੇ ਜਿਹੜੇ ਵੀਰ ਨੇ ਫਰਸ਼ ਲਵਾਉਣਾ ਤਾਂ ਲਵਾ ਸਕਦੇ ਹੋ।
ਹਾਂ
ਬਾਕੀ ਆਪਾਂ ਤੁਹਾਨੂੰ ਉੱਪਰੋਂ ਵੀ ਸਕਰੀਨਸ਼ਾਟ ਚਲਾ ਦਿੰਦੇ ਵੀ ਕਿਵੇਂ ਲੱਗਦਾ ਫਰਸ਼ ਹੈ ਨਾ ਸਾਰਾ। ਤੇ ਵੀਡੀਓ ਨੂੰ ਮਿੱਤਰੋ ਕਰ ਦਿਓ ਸ਼ੇਅਰ, ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ।
ਠੀਕ ਆ।
ਧੰਨਵਾਦ ਜੀ।